ਲੋ ਜੀ, ਗੱਡੀ ਗਲੀ 'ਚ ਵਾੜ ਕੇ ਨਾ ਕਿਰਨ ਆਪਾਂ ਲਾ ਲੈਣਾ ਸ਼ੈੱਡ ਥੱਲੇ ਪਾਰਕਿੰਗ 'ਚ, ਫਿਰ ਭਾਬੀ ਹੋਰਾਂ ਨੂੰ ਫੋਨ ਕਰਦੇ ਆ। ਗੱਡੀ ਬੈਕ ਬੁੱਕ ਕਰਕੇ ਲਾਤੀ ਇੱਥੇ ਸ਼ੈੱਡ ਥੱਲੇ ਆਪਣੇ। ਮੈਂ ਭਾਬੀ ਨੂੰ ਕਿਹਾ ਕਿ ਭਾਬੀ ਸਮਾਨ ਮੇਰੇ ਕੋਲ ਬਹੁਤ ਜ਼ਿਆਦਾ ਹੈ, ਤੁਸੀਂ ਆ ਜਾਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਸਾਰੇ ਅਸੀਂ ਵੀ ਬਹੁਤ ਵਧੀਆ।
ਬਹੁਤ ਵਧੀਆ ਹੋ ਗਏ ਤੇ ਅਸੀਂ ਵੀ ਬਹੁਤ ਵਧੀਆ ਹਾਂ।
ਇਹ ਬਾਤ ਤਾਂ ਦੇਖੋ, ਮੈਨੂੰ ਨਾ ਦੇਖੋ।
<laughs> ਪਾਪਾ ਨੂੰ ਦੇਖੀ ਜਾਂਦਾ ਹੈ।
ਸਹੀ ਗੱਲ ਹੈ ਜੀ। ਆਹ ਗੱਡੀ ਲੈ ਆਂਦੀ ਜੀ ਕੱਲ ਰਾਤ, ਪਤਾ ਨਹੀਂ ਮੈਨੂੰ ਬੜੀ ਔਖੀ ਨੀਂਦ ਆਈ ਏ। ਮੈਂ ਤਾਂ ਕਿਹਾ ਰਾਤ ਹੋ ਗਈ, ਥਕਾਵਟ ਇੰਨੀ ਜ਼ਿਆਦਾ ਸੀ, ਮੈਂ ਕਿਹਾ ਨਹੀਂ ਪਰ ਆਪਾਂ ਨਾ ਉਹ ਕਰੀਏ, ਗੱਡੀ ਚੱਲੀਏ।
ਹੂੰ।
ਕਿਰਨ ਵੀ ਕਹਿੰਦੀ ਹਾਂ ਗੇੜੀ ਮਾਰਨ ਚੱਲੀਏ, ਪਰ ਪਤਾ ਨਹੀਂ ਮੈਂ ਕਿਹਾ ਨਹੀਂ ਐਂ ਕਰਦੇ ਹਾਂ ਆਪਾਂ ਜਲਦੀ ਸੋ ਜਾਂਦੇ, ਜਲਦੀ ਉੱਠਾਂਗੇ ਸਵੇਰੇ।
ਸੋਨਿਆ।
ਤੇ ਹੁਣ ਅਸੀਂ ਚੱਲੇ ਵੈਸੇ ਪਿੰਡ, ਭਾਬੀ ਰਾਂ ਨੂੰ, ਵੀਰੇ ਰਾਂ ਨੂੰ, ਬੱਚਿਆਂ ਨੂੰ ਸਰਪ੍ਰਾਈਜ਼ ਦੇਣਾ।
ਹੂੰ।
ਮੰਮੀ ਪਾਪਾ ਨੂੰ ਨਾਲ ਤਾਂ ਵੀਡੀਓ ਕਾਲ ਹੋ ਗਈ ਸੀ, ਉਹਨਾਂ ਨੂੰ ਮੈਂ ਸਪੈਸ਼ਲ ਰੋਕਤਾ ਹੈ ਹਨਾ।
ਹੂੰ।
ਔਰ ਪਾਪਾ ਤੇ ਮੰਮੀ ਨੇ ਖੁਸ਼ ਹੋਏ, ਕਹਿੰਦੇ ਵੀ ਵਾਹ ਜੀ ਵਾਹ, ਕਿਉਂਕਿ ਜਦੋਂ ਬੱਚਿਆਂ ਨੇ ਕੋਈ ਉਪਲਬਧੀ ਕਰਦੇ ਨੇ ਮਾਂ ਪਿਓ ਬਹੁਤ ਖੁਸ਼ ਹੋ ਜਾਂਦੇ।
ਹਾਂ।
ਔਰ ਪਾਪਾ ਥੋੜੇ ਇਮੋਸ਼ਨਲ ਵੀ ਹੋ ਗਏ ਸੀ, ਮੇਰੇ ਪੁੱਤ ਨੇ ਵੀ ਹਨਾ ਤਰੱਕੀਆਂ ਕੀਤੀਆਂ।
ਹੂੰ।
ਤੇ ਇਹ ਆਪਣੇ ਮਾਂ ਪਿਓ ਦੀ ਬਦੌਲਤੀਆਂ ਸੀ, ਕਿਉਂਕਿ ਮਾਤਾ ਪਿਤਾ ਨੇ ਸਾਨੂੰ ਕਾਬਲ ਬਣਾਇਆ, ਉਹਨਾਂ ਨੇ ਸਾਨੂੰ ਡਿਪੈਂਡੈਂਟ ਨਹੀਂ ਹੋਣ ਦਿੱਤਾ ਕਿਸੇ ਤੇ, ਉਹਨਾਂ ਨੇ ਸਾਨੂੰ ਆਪਣੇ ਆਪ ਤੇ ਸੈਲਫ ਕਹਿੰਦੇ ਕਹਿੰਦੇ ਨਾ, ਆਪਣੇ ਆਪ ਦੇ ਉੱਪਰ ਕਾਬਲ ਬਣਾਇਆ।
ਸਹੀ ਗੱਲ।
ਸੋ ਪੜ੍ਹਾਇਆ ਲਿਖਾਇਆ, ਤਾਂ thank you ਮੇਰੇ ਮੰਮੀ ਡੈਡੀ ਦਾ, ਮੇਰੇ ਰੱਬ ਦੇ ਰੂਪ ਨੇ ਜੋ, ਤੇ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾ ਦਿੱਤਾ ਕਿ ਆਪਾਂ ਸਭ ਕੁਝ ਕਰ ਸਕੀਏ।
ਹੂੰ। ਹੂੰ।
ਤੇ ਹੁਣ ਪਿੰਡ ਚੱਲੇ ਆ ਤੇ ਅਸੀਂ ਸਕੀਮ ਇਹ ਪਾਈ ਕਿ ਅਸੀਂ ਨਾ ਰਸਤੇ 'ਚ ਪਰੌਂਠਾ ਖਾ ਜਾਂਦੇ ਆ ਤੇ ਢਾਬੇ ਤੋਂ, ਜੇ ਭਾਬੀ ਰਾਂ ਨੂੰ, ਕਿਉਂਕਿ ਉੱਥੇ ਫਿਰ ਉਹਨਾਂ ਦਾ ਟਾਈਮ ਹੋ ਜਾਣਾ, ਬ੍ਰੇਕਫਾਸਟ ਕਰ ਚੁੱਕੇ ਹੋਣਗੇ, ਫਿਰ ਮੌਕੇ ਤੇ ਭੁੱਖ ਲੱਗੀ ਹੋਣੀ।
ਹੂੰ।
ਮੈਂ ਕਿਹਾ ਜੇ ਫੋਨ ਤੇ ਦੱਸਤਾ ਅਸੀਂ ਆ ਰਹੇ ਹਾਂ, ਫਿਰ ਸਰਪ੍ਰਾਈਜ਼ ਖਤਮ ਹੋ ਜਾਣਾ।
ਹੂੰ। ਸਹੀ ਗੱਲ ਆ।
ਠੀਕ ਹੈ। ਕੱਲ ਤੇ ਮੈਂ ਕੀ ਕੀਤਾ, ਰਾਤ ਨੂੰ ਜਦੋਂ ਸੁੱਤਾ ਨਾ ਤੇ ਸਵੇਰ ਵੱਜੀ ਤੇ ਮੈਂ ਉੱਠ ਗਿਆ ਤੇ
<laughs> ਸਵੇਰੇ ਮੈਂ ਦੱਸਦੀ ਆ, ਸਵੇਰੇ ਅੱਗੋਂ ਪਿੱਛੋਂ ਡੇਲੀ ਦੁੱਧ ਵਗੈਰਾ ਮੈਂ ਲੈ ਕੇ ਆਉਣੀ ਆ ਘਰ ਦਾ ਹਨਾ, ਤੇ ਅੱਜ ਸਵੇਰੇ ਉੱਠ ਕੇ ਕਹਿੰਦੇ ਵੀ ਮੈਂ ਦੁੱਧ ਲੈ ਆਵਾਂ। ਮੈਂ ਕਿਹਾ ਅੱਜ ਤਾਂ ਦੁੱਧ ਨਾ ਆਪਾਂ ਨੀਡ ਨਹੀਂ ਹੈਗੀ ਆਪਾਂ, ਕਿਉਂਕਿ ਆਪਾਂ ਤੇ ਅੱਜ ਪਿੰਡ ਚੱਲ ਜਾਣਾ ਵਾ ਹਨਾ।
ਹਾਂਜੀ ਹਾਂਜੀ
ਤੇ ਕਹਿੰਦੇ ਨਹੀਂ ਮੈਂ ਜਾ ਆਉਣਾ ਵਾ। ਤੇ ਮੈਂ ਕਿਹਾ ਤੁਸੀਂ ਸਿੱਧਾ ਕਹੋ ਤੁਸੀਂ ਗੱਡੀ ਥੱਲੇ ਮੈਂ ਤੁਹਾਡੇ ਕੋਲੋਂ ਰੁਕਿਆ ਨਹੀਂ ਜਾਣ ਡਿਆ। ਕਹਿੰਦੇ ਮੈਂ ਨਾਲੇ ਇਹਦੇ ਫੰਕਸ਼ਨ ਫੰਕਸ਼ਨ ਦੇਖ ਆਊਂਗਾ। ਮੈਂ ਕਿਹਾ ਉਹ ਤੇ ਠੀਕ ਆ, ਚੱਲ ਵਧੀਆ ਗੱਲ ਆ, ਫੰਕਸ਼ਨ ਜ਼ਰੂਰੀ ਆ ਫੰਕਸ਼ਨ ਵੇਖਣੇ ਵੀ, ਕਿਉਂਕਿ ਅੱਜ ਨਵੀਂ ਗੱਡੀ ਆ, ਉਹਨੂੰ ਕੁਛ ਨਹੀਂ ਪਤਾ ਹੈਗਾ। ਕੱਲ ਪੈਟਰੋਲ ਪੰਪ ਤੇ ਜਦੋਂ ਗੱਡੀ ਲਾਈ ਤੇਲ ਪਾਉਣ ਵਾਸਤੇ ਤੇ ਪਤਾ ਨਾ ਲੱਗੇ ਵੀ ਕਿੱਥੋਂ ਖੋਲਣੀ ਆ ਉਹ।
ਖੁੱਲੀ ਕਿੱਥੋਂ ਐ, ਕੁਛ ਨਾ ਸਮਝ, ਮੇਰੇ ਹਾਸਾ ਆਈ ਜਾਵੇ। ਮੈਂ ਕਿਹਾ ਬੇਇੱਜ਼ਤੀ ਹੋ ਰਹੀ ਹੈ ਬਾਈ।
ਹਾਂ।
ਤੇ ਮੈਂ ਥੱਲੇ ਲੱਭੀ ਜਾਵਾਂ ਕਿੱਲੀ ਜੀ, ਉਹ ਆਈ ਟਵੰਟੀ ਦੀ ਕਿੱਲੀ ਥੱਲੇ ਹੁੰਦੀ ਹੈ। ਮੈਂ ਕਿਹਾ ਯਾਰ ਇਹਦੀ ਹੈ ਕਿੱਥੇ, ਕਿੱਲੀ ਨਾ ਲੱਭੇ।
ਹਮ,
ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਪੈਟਰੋਲ ਪੰਪ ਵਾਲੇ ਨੂੰ, ਮੈਂ ਕਿਹਾ ਵੀਰੇ ਮੈਂ ਨਾ ਗੱਡੀ ਨਵੀਂ ਲਿੱਤੀ, ਮੈਨੂੰ ਪਤਾ ਨਹੀਂ ਖੁੱਲਣੀ ਕਿੱਥੋਂ ਹੈ।
ਆਹੋ, ਉਹ ਕਹਿੰਦਾ ਤੁਸੀਂ ਮਤਲਬ ਸੈਂਟਰ ਲੋਕਿੰਗ ਨਾਲ ਖੁੱਲਦੀ ਹੈ। ਤੇ ਸ਼ਿਪ ਕਹਿੰਦਾ ਆਹ ਕੰਮ ਜ਼ਿਆਦਾ ਵਧੀਆ ਕੀਤਾ ਇਹਨਾਂ ਨੇ।
ਬੜਾ ਫਨੀ ਸੀਨ ਸੀ।
ਉਹ ਬਹੁਤ ਫਨੀ ਸੀਨ।
ਚਲੋ ਐਨੀਵੇਜ਼, ਹੁਣ ਅਸੀਂ ਚੱਲੇ ਹਾਂ ਪਿੰਡ, ਭਾਬੀ ਨੂੰ ਦੇਣਾ ਸਰਪ੍ਰਾਈਜ਼।
ਹੂੰ।
ਤੇ ਉਸ ਤੋਂ ਪਹਿਲਾਂ ਮਿਠਾਈ ਅਸੀਂ ਲੈ ਲਈ ਹੈ, ਮੂੰਹ ਮਿੱਠਾ ਕਰਾਉਣ ਲਈ ਗੁਰਦੁਆਰਾ ਸਾਹਿਬ ਜਾਏ ਸੀ। ਅੱਜ ਇੱਕ ਵਾਰੀ ਫੇਰ ਚੱਲਾਂਗੇ ਸਾਰੇ ਪਰਿਵਾਰ ਦੇ ਨਾਲ।
ਹੂੰ। ਹੂੰ।
ਤੇ ਪਹਿਲਾਂ ਰੋਟੀ ਖਾ ਲਈਏ ਢਾਬੇ ਤੋਂ।
ਹੂੰ।
ਇਬਾਦਤ ਨੇ ਆਪਣਾ ਦੁੱਧ ਦੁੱਧ ਪੀ ਲਿਆ, ਅਸੀਂ ਅਸੀਂ ਰਹਿੰਦੇ ਹਾਂ।
ਹੂੰ।
ਚਲੀਏ, ਚਲੋ ਜੀ ਚਲੋ।
ਚਲੋ ਬਈ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਲੱਗ ਰਹੀ ਹੈ ਗੱਡੀ ਖੜੀ ਹੋਈ।
ਆ ਚਿੱਟੇ ਕਲਰ ਦੇ ਬਲਦਾਂ ਦੇ ਨਾਲ ਕਾਲੇ ਰੰਗ ਦੇ Scorpio N, ਕਿਆ ਬਾਤ ਹੈ। ਇਹਦਾ ਪੂਰੀ ਉਹੀ ਹੈ ਦਬੰਗ ਗੱਡੀ, ਮਾਫੀਆ, ਵਾਕਈ ਮਾਫੀਆ ਕਾਰ ਹੈ।
ਸਹੀ ਗੱਲ ਆ ਯਾਰ, ਮਾਫੀਆ ਹੀ ਆ ਵਾਕਈ।
ਇਹਨੂੰ ਨਾਮ ਦਿੱਤਾ ਜਾਂਦਾ ਰਿਜਿਡ ਪੂਰੀ ਮਾਫੀਆ ਕਾਰ। ਨੰਬਰ ਵੀ ਅਸੀਂ ਪੰਜਾਬ ਦਾ ਲੈ ਲਿਆ ਸੀ ਕਿਉਂਕਿ ਮੇਰੇ ਚੰਡੀਗੜ੍ਹ ਦੇ ਪ੍ਰੂਫ ਹੁਣ ਚੇਂਜ ਹੋ ਗਏ ਸੀ। ਪੁਰਾਣੀ ਗੱਡੀ ਮੇਰੀ ਚੰਡੀਗੜ੍ਹ ਨੰਬਰ ਸੀ, ਉਦੋਂ ਮੈਂ ਚੰਡੀਗੜ੍ਹ ਰਹਿੰਦਾ ਸੀ ਤੇ ਉਦੋਂ ਫਿਰ ਉਸ ਤੇ ਸੀ।
ਹਾਂ।
ਹੁਣ ਪੰਜਾਬ ਦਾ ਨੰਬਰ ਲਿੱਤਾ। ਭਾਵੇਂ ਮੈਨੂੰ ਚੰਡੀਗੜ੍ਹ ਦਾ ਆਧਾਰ ਕਾਰਡ ਜੇ ਮੈਂ ਚੇਂਜ ਕਰਾ ਲੈਂਦਾ ਮੈਨੂੰ ਫਾਇਦਾ ਹੋਣਾ ਸੀ, ਪਰ ਨਹੀਂ, ਫਾਇਦਾ ਕੋਈ ਨਹੀਂ।
ਹੂੰ, ਆਪਣੇ ਐਡਰੈਸ ਤੇ ਠੀਕ ਆ।
ਉਹ ਤਾਂ ਠੀਕ ਹੈ, ਸਹੀ ਗੱਲ, ਆਪਣੇ ਐਡਰੈਸ ਤੇ ਹੀ ਠੀਕ ਹੈ। ਮੇਰੇ ਤਾਂ ਵੈਸੇ ਇਹਦੇ ਬਾਰੇ ਬਾਅਦ 'ਚ ਕਰਦੇ ਹਾਂ ਗੱਲ, ਪਹਿਲਾਂ ਰੋਟੀ ਖਾ ਲਈਏ। ਹਾਂਜੀ ਬਾਬੂ ਸੋਨੇ ਉੱਠ ਗਏ, ਆਪਣੀ ਕੈਰੀ ਸ਼ਾਟ ਕੈਰੀ ਕੋਟ 'ਚ ਬੈਠੂਗਾ। ਆਹ ਵਧੀਆ ਸਿਸਟਮ ਹੈ ਬੱਚੇ ਲਈ, ਨਾ ਗੱਡੀ ਦੇ ਵਿੱਚ ਵੀ ਆ ਜਾਂਦਾ ਕੰਮ, ਨਾ ਰੋਟੀ ਰੋਟੀ ਆਪਾਂ ਖਾ ਰਹੇ ਹਾਂ, ਇਹ ਵੀ ਆਪਣਾ ਇੰਜੋਏ ਕਰ ਸਕਦੀ ਬੈਠ ਕੇ।
ਹਾਂ, ਕਾਰ ਸੀਟ, ਹਾਂ ਸਹੀ ਗੱਲ।
ਹਾਂਜੀ, ਫਿਰ ਐਕਸਾਈਟਿਡ ਹੋ ਘਰਦਿਆਂ ਨੂੰ ਮਿਲਣ ਲਈ, ਹਨਾ?
ਸਹੀ ਗੱਲ ਆ।
ਪਹਿਲਾਂ ਜਿਹੜੀ ਸਾਡੀ ਗੱਡੀ ਸੀ ਉਹ ਚੰਡੀਗੜ੍ਹ ਨੰਬਰ ਸੀ।
ਹੂੰ
ਚੰਡੀਗੜ੍ਹ ਦੇ ਵਿੱਚ ਸਾਨੂੰ ਕੋਈ ਟੈਕਸ ਨਹੀਂ ਪੈਂਦਾ ਵੀ, ਮਤਲਬ ਮੈਨੂੰ ਹੈਂਡੀਕੈਪ ਹੋਣ ਕਰਕੇ ਚੰਡੀਗੜ੍ਹ ਵਿੱਚ ਜ਼ੀਰੋ ਟੈਕਸ ਹੈ। ਅਤੇ ਇਸ ਗੱਡੀ ਦਾ ਟੈਕਸ ਸਾਨੂੰ ਫ੍ਰੀ ਹੋ ਸਕਦਾ ਸੀ ਜੇ ਮੈਂ ਚੰਡੀਗੜ੍ਹ ਦਾ ਆਧਾਰ ਕਾਰਡ ਦੁਬਾਰਾ ਚੇਂਜ ਕਰਾ ਲੈਂਦਾ, ਹੈ ਨਾ। ਬਟ ਫਿਰ ਉਹੀ ਸੋਚਿਆ ਮੈਂ ਕਿਹਾ ਪਹਿਲਾਂ ਚੇਂਜ ਕਰਾਵਾਂਗੇ, ਫਿਰ ਕਿਸੇ ਦੇ ਘਰੇ ਆਰ ਸੀ ਜਾਊਗੀ, ਫਿਰ ਉੱਥੋਂ ਲੈਣ ਜਾਵਾਂਗੇ।
ਹੂੰ
ਵੈਸੇ ਤਾਂ ਹੈਗੇ ਮੇਰੇ ਆਪਣੇ ਬਹੁਤ ਮਿੱਤਰ ਨੇ ਉੱਥੇ, ਉਹਦਾ ਕੋਈ ਦਿੱਕਤ ਨਹੀਂ ਗੀ, ਪਰ ਮੈਂ ਛੱਡੋ ਪਰਾਂ, ਆਪਾਂ ਪੀ ਬੀ ਪੈਂਹਠ ਨੰਬਰ ਹੈ ਨਾ, ਉਹਦੀ ਵੀ ਵੈਲਿਊ ਬੜੀ ਵੱਡੀ ਹੈ।
ਹੂੰ
ਪੀ ਬੀ ਪੈਂਹਠ ਨਾ ਇੱਕ ਨਾ ਦਬੰਗੀ ਜਿਹਾ ਨੰਬਰ, ਸੀ ਐਚ ਤਾਂ ਚਲੋ ਚੰਡੀਗੜ੍ਹ ਦਾ ਹੋ ਗਿਆ, ਪੀ ਬੀ ਪੈਂਹਠ ਮਤਲਬ ਪੰਜਾਬ ਦਾ ਪੈਂਹਠ ਨੰਬਰ ਇੱਕ ਬੜਾ ਦਮਦਾਰ ਜਿਹਾ ਲੱਗਦਾ ਹੈ।
ਹੂੰ
ਸੋ ਫਿਰ ਨੰਬਰ ਚੋਇਸ ਦਾ ਲੈ ਲਿਆ ਸੀ ਅਸੀਂ,
ਹੂੰ
ਨੰਬਰ ਆਪਣੀ ਮਰਜ਼ੀ ਦਾ ਲਿੱਤਾ। ਉਹ ਇੱਕ ਜੋੜਾ ਜਿਹਾ ਸਾਨੂੰ ਲਿਖਿਆ, ਸੀਕੁਐਂਸ ਜਿਹਾ ਲਿਖਿਆ, ਉਹ ਲੈ ਲਿਆ, ਉਹਦੇ ਲਈ ਐਕਸ ਐਕਸਟਰਾ ਪੇ ਕੀਤੇ। ਬਾਕੀ ਇਹ ਗੱਡੀ ਕਿੰਨੇ ਦੀ ਆਈ ਹੈ, ਕਿੰਨੇ ਦੀ ਕੀ ਅਸੈਸਰੀਜ਼ ਲਵਾਈਆਂ ਨੇ, ਇੱਕ ਵਾਰੀ ਸਾਰੇ ਵਿਹਲੇ ਹੋ ਜਾਈਏ, ਇੱਕ ਇਹ ਸਾਰਿਆਂ ਨੂੰ ਸਰਪ੍ਰਾਈਜ਼ ਦੇਣ ਦੇ, ਮਿਠਾਈ ਮੂੰਹ ਮਿੱਠਾ ਕਰਾਉਣ ਤੋਂ ਫਿਰ ਆਪਾਂ ਇਹ ਗੱਡੀ ਬਾਰੇ ਪ੍ਰੋਪਰਲੀ ਗੱਲ ਕਰਾਂਗੇ ਵੀ ਕੀ ਕੁਛ ਲਵਾਇਆ ਇਹਦੇ ਵਿੱਚ, ਹੈ ਨਾ।
ਹੂੰ ਹੂੰ ਹੂੰ
ਅਤੇ ਟੂਰ ਟੂਰ ਤਾਂ ਸਾਡੇ ਸ਼ੋਰ ਡਨ ਹੋ ਗਏ ਨੇ ਹੁਣ, ਕਿਉਂਕਿ ਮੈਨੂੰ ਇੰਗਲੈਂਡ ਜਾਣ ਤੋਂ ਜ਼ਿਆਦਾ ਖੁਸ਼ੀ ਇੰਡੀਆ ਦੇ ਟੂਰਾਂ ਦੀ ਹੈ।
ਹੂੰ
ਇੰਗਲੈਂਡ ਤਾਂ ਚਲੋ ਠੀਕ ਹੈ, ਵਧੀਆ ਦੇਸ਼ ਹੈ, ਘੁੰਮਣਾ ਵਧੀਆ ਲੱਗਦਾ, ਪਰ ਇੱਥੇ ਆਪਾਂ ਆਪਣੇ ਮਰਜ਼ੀ ਨਾਲ ਘੁੰਮ ਸਕਦੇ ਹਾਂ।
ਹੂੰ ਹੂੰ।
ਉੱਥੇ ਜਾਂਦੇ ਹਾਂ, ਭਾਵੇਂ ਉੱਥੇ ਹੈਗੇ ਨੇ ਦੀਦੀ ਹੁਣੇ, ਗੱਡੀ ਹੈਗੀ ਉਹਨਾਂ ਕੋਲ ਜਾਣਾ, ਪਰ ਉੱਥੇ ਨਾ ਪਾਰਕਿੰਗ ਇਸ਼ੂਜ਼ ਜਾਂ ਤੁਰਨਾ ਤਰਨਾ ਬਹੁਤ ਪੈਂਦਾ। ਇੱਥੇ ਦੀ ਇਹ ਹੈ ਕਿ ਜਿੱਥੇ ਜਾਣਾ ਉੱਥੇ ਸਿੱਧੀ ਗੱਡੀ ਲੈ ਜਾਓ। ਸੋ ਹੁਣ ਆਪਾਂ ਇੰਡੀਆ ਟੂਰ ਕਰਾਂਗੇ, ਪੂਰਾ ਇੰਡੀਆ ਐਕਸਪਲੋਰ ਕਰਾਂਗੇ, ਜਗ੍ਹਾ ਕੋਈ ਵੀ ਨਹੀਂ ਛੱਡਣੀ ਇੰਡੀਆ ਦੀ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਸਾਰਿਆਂ ਨਾਲ।
ਆਹੋ,
ਅਤੇ ਸ਼ੁਰੂਆਤ ਇਹ ਉੱਠ ਰਹੀ ਹੈ, ਬਾਹਰ ਆ ਰਹੀ ਹੈ।
ਉਹ ਉੱਠ ਰਹੀ ਆ।
ਇਹ ਕਹਿ ਰਹੀ ਤੁਸੀਂ ਮੇਰੇ ਤੋਂ ਬਿਨਾਂ ਪਿੱਛੇ ਪ੍ਰੋਮਿਸ ਕਿੱਦਾਂ ਕਰੀ ਜਾਂਦੇ ਹੋ? ਮੇਰੇ ਤੋਂ ਪਰਮਿਸ਼ਨ ਲਿੱਤੀ ਹੈ?
ਇਬਾਦਤ ਕੀ ਹੋ ਰਿਹਾ ਹੈ?
ਇਬਾਦਤ ਦੀ ਗੱਡੀ ਹੈ ਕਹਿੰਦੇ। ਹੈ ਇਬਾਦਤ,
ਇਬਾਦਤ ਹੀ ਗੱਡੀ ਹੈ।
ਇਬਾਦਤ ਦੀ ਗੱਡੀ ਹੈ, ਮੇਰੇ ਤੋਂ ਬਿਨਾਂ ਪਰਮਿਸ਼ਨ ਤੋਂ ਤੁਸੀਂ ਕਿੱਦਾਂ, ਹੈ ਨਾ? ਓਏ ਹੋਏ ਹੋਏ। ਲਓ ਜੀ, ਪਿੰਡ ਫਾਟਕ ਕ੍ਰੋਸ ਕਰ ਲਿਆ ਤੇ ਕਹਿੰਦੇ ਸਿਰ ਤੇ ਚੁੰਨੀ ਲੈ ਲੈ ਨਹੀਂ ਆਇਆ ਸਹੁਰਿਆਂ ਦਾ ਪਿੰਡ।
ਹੈਨਾ ਜੀ।
ਆਹੋ।
ਜੀਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਕੱਦੂ ਕੁੱਦੂ ਹੋ ਗਏ ਨੇ, ਇੱਥੇ ਪਾਣੀ ਲੱਗਣ ਡਿਆ। ਬਹੁਤ ਵਧੀਆ ਲੱਗ ਰਿਹਾ ਜੀ ਪਿੰਡ ਵਿੱਚ ਆਪਣੀ Scorpio N ਜੋ ਕਿ ਪੂਰੀ ਮਾਫੀਆ ਗੱਡੀ ਹੈ, ਲੈ ਕੇ ਪਹੁੰਚੇ ਆ ਜੀ। ਗੱਡੀ ਦਾ ਇੰਟੀਰੀਅਰ ਵਾਕਈ ਬਹੁਤ ਰਿਜਿਡ ਹੈਗਾ ਵੀ, ਟਫ ਹੈ ਆ, ਆਟੋਮੈਟਿਕ ਹੈ ਜੀ। ਮੈਨੂੰ ਸੱਚੀ ਇੰਟੀਰੀਅਰ ਬਹੁਤ ਵਧੀਆ ਲੱਗਿਆ। ਹਰੇਕ ਕਈਆਂ ਨੂੰ ਵਧੀਆ ਲੱਗਦਾ ਜੀ ਐਕਸ ਯੂ ਵੀ ਦਾ, ਪਰ ਉਹੀ ਹੈ ਨਾ, ਆਪਾਂ ਹੈਗੇ ਧਾਕੜ ਜੀ ਚੀਜ਼ਾਂ ਪਸੰਦ ਕਰਨ ਵਾਲੇ, ਸਾਨੂੰ ਤਾਂ ਇਹਦਾ ਵਧੀਆ ਲੱਗਿਆ ਇੰਟੀਰੀਅਰ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਕੀ ਕਹਿੰਦੇ ਹੋ ਕਿਰਨ ਤੁਸੀਂ ਇਸ ਬਾਰੇ, ਹੈਨਾ?
ਹੂੰ, ਬਹੁਤ ਜ਼ਿਆਦਾ ਸੋਹਣਾ ਫਿਰ ਹੀ।
ਚਲੋ ਦੇਖਦੇ ਹਾਂ ਕੀ ਸਰਪ੍ਰਾਈਜ਼ ਉਹਨਾਂ ਨੂੰ ਕਿਵੇਂ ਦਾ ਲੱਗਦਾ ਹੈ। ਆਪਾਂ ਨਾ ਗੱਡੀ ਨਾ ਇਧਰੋਂ ਵੀ ਨਹੀਂ, ਵੀਰੇ ਦੀ ਉਧਰੋਂ ਨਹੀਂ ਕੱਢਦੇ, ਕੈਫੇ ਵੱਲੋਂ ਨਹੀਂ ਕੱਢਦੇ, ਆਪਾਂ ਇੱਧਰਲੀ ਸਾਈਡ ਤੇ ਨਾ, ਫਿਰ ਘਰੇ ਹੋਣਗੇ ਤਾਂ ਜ਼ਿਆਦਾ ਬੈਟਰ ਹੈ, ਆਪਾਂ ਕੈਫੇ ਵੱਲੋਂ ਨਹੀਂ ਕੱਢਣੀ, ਫਿਰ ਉਹਨਾਂ ਪਤਾ ਲੱਗ ਜਾਏਗਾ।
ਕੀ ਪਤਾ ਵੀਰ ਜੀ ਘਰੇ ਹੋਣ, ਬਾਅਦ ਚ ਪਤਾ ਲੱਗੇ।
ਕੈਫੇ ਵੱਲੋਂ ਗੱਡੀ ਕੱਢੀ ਤਾਂ ਉਹਨਾਂ ਨੂੰ ਆਈਡੀਆ ਜੋ ਹੋ ਸਕਦਾ ਹੈ ਜਾਂ ਬਾਹਰ ਹੋ ਸਕਦੇ ਨੇ। ਆਪਾਂ ਇੱਧਰਲੀ ਸਾਈਡ ਤੋਂ ਜਾਂਦੇ ਆ ਕਿਉਂ ਵੈਸੇ ਵੀ ਉਧਰ ਸੜਕ ਬਣ ਬਣ ਰਹੀ, ਮੇਰੇ ਖਿਆਲ ਕੋਈ ਉਹ ਪੈ ਰਹੇ ਨੇ, ਸੀਵੇਜ ਵਗੈਰਾ ਪੈ ਰਹੇ ਨੇ। ਆਪਾਂ ਇੱਧਰੋਂ ਕੱਢਦੇ ਆ।
ਬਸ ਬਸ,
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਧਿਆਨ ਨਾਲ, ਧਿਆਨ ਨਾਲ, ਮੋੜ ਮੋੜ ਮੋੜ।
ਇਬਾਦਤ ਨੂੰ ਨੀਂਦ ਆ ਰਹੀ ਏ। ਆ ਵੀਰਾ ਖੇਤ ਵਾਰਿਆ ਉਹ ਟਰੈਕਟਰ ਲੈ ਕੇ, ਉਹਨੇ ਸਾਨੂੰ ਦੇਖ ਲੈਣਾ ਸੀ, ਬਚ ਗਏ। ਆ ਸਾਡੀ ਮੋਟਰ ਆ ਗਈ, ਵੀਰਾ ਵਾਂਦਾ ਪਿਆ ਖੇਤ, ਅੱਗੇ ਗੱਡੀਆਂ ਆ ਗਈਆਂ। ਲੋ ਜੀ, ਗੱਡੀ ਗਲੀ ਚ ਵਾੜ ਕੇ ਨਾ ਕਿਰਨ ਆਪਾਂ ਲਾ ਲੈਣਾ ਸ਼ੈੱਡ ਥੱਲੇ ਪਾਰਕਿੰਗ ਵਿੱਚ, ਫਿਰ ਭਾਬੀ ਉਹਨਾਂ ਨੂੰ ਫੋਨ ਕਰਦੇ ਆ, ਠੀਕ ਹੈ?
ਹੂੰ ਹੂੰ
ਫਿਰ ਮਜ਼ਾ ਆਏਗਾ, ਐਵੇਂ ਨਹੀਂ ਗੱਲ ਬਣਨੀ ਹਨਾ, ਨਹੀਂ ਤਾਂ ਉਹਨੂੰ ਪਤਾ ਲੱਗ ਜਾਣਾ।
ਹੂੰ।
ਆਪਾਂ ਸ਼ੈੱਡ ਥੱਲੇ ਲਾ ਕੇ ਮੋੜ ਮੋੜ ਕੱਢ ਕੇ ਰੱਖ ਲੈਂਦੇ ਆ। ਓਕੇ, ਗੱਡੀ ਬੈਕ ਬੁੱਕ ਕਰਕੇ ਲਾਤੀ ਇੱਥੇ ਸ਼ੈੱਡ ਥੱਲੇ ਆਪਣੇ। ਮੈਂ ਭਾਬੀ ਨੂੰ ਕਿਹਾ ਕਿ ਭਾਬੀ ਸਮਾਨ ਮੇਰੇ ਕੋਲ ਬਹੁਤ ਜ਼ਿਆਦਾ ਹੈ, ਤੁਸੀਂ ਆ ਜਾਓ। ਤੇ
ਦੌੜਿਆ ਆਇਆ ਕਿੱਥੋਂ? ਅਜੇ ਹੁਣੇ ਫੋਨ ਹੀ ਕੀਤਾ, ਦੌੜਿਆ ਆਇਆ। ਇਹਨੂੰ ਕਹਿੰਦੇ ਤੈਨੂੰ ਨੀ ਬਿਠਾਉਣਾ, ਤੂੰ ਕਿਹਦਾ ਥਾਰ ਚ ਬਹਿਣਾ ਵਾ?
ਸਤਿ ਸ਼੍ਰੀ ਅਕਾਲ ਜੀ। ਥਾਰ ਥੋੜੀ ਏ, ਇਹ ਸਕਾਰਪੀਓ ਏ,
ਥਾਰ ਨਹੀਂ ਹੈ ਤੇਰੀ, ਤੂੰ ਥਾਰ ਚ ਬਈ।
ਤੂੰ ਥਾਰ 'ਚ ਬੈਠੀ। ਆ ਜਾਓ ਥੱਲੇ ਆ ਜਾਓ। ਕੈਸੀ ਹੋ ਮੇਰੀ ਭਾਬੀ?
ਹਾਏ, ਕਿੰਨਾ ਝੂਠ ਬੋਲਦੇ ਹੋ। ਹਾਏ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਤਿ ਸ੍ਰੀ ਤੁਹਾਨੂੰ ਵਧਾਈਆਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ। ਕੰਗ੍ਰੈਚੁਲੇਸ਼ਨ।
Thank you ਮੇਰਾ ਪੁੱਤ।
ਹਾਂ, ਤੁਸੀਂ ਤਾਂ ਕਹਿ ਰਹੇ ਕੈਂਸਲ ਹੋ ਗਈ, ਸੈਪਟੈਂਬਰ ਚ ਆਣੀ ਸੀ।
ਏਦਾਂ ਹੀ ਹੈ ਫਿਰ। ਕੈਸੇ ਲਗਾ ਹਮਾਰਾ ਸਰਪ੍ਰਾਈਜ਼?
ਓਏ, ਸੱਚੀ ਹੋਈ, ਬੜਾ ਵਧੀਆ ਹੈ। ਮੈਂ ਡਰ ਗਈ, ਮੈਂ ਕਿਹੜੀ ਕਾਲਜ। ਦੀਦੀ,
ਹਾਂ
ਦੀਦੀ ਚਾਹੀਦੀ ਹੈ ਨਵੀਂ ਗੱਡੀ, ਨਵੀਂ
ਅਗਮ ਸਿਆ ਚਾਚਿਆ,
ਨਵੀਂ ਗੱਡੀ ਚ ਆਇਆ।
ਉਹ ਥਾਰ ਵੇ ਵਿੱਚ ਬਹਿਣ ਵਾਲਿਆ, ਇਹ ਤਾਂ ਸਕਾਰਪੀਓ ਏ। ਇਹ ਕਹਿੰਦਾ ਸੀ ਅਸੀਂ ਥਾਰ ਵਿੱਚ ਬਹਿਣਾ ਹੈ। ਹਾਂ ਓਏ,
ਪਹਿਲਾਂ ਹੀ ਬੈਠ ਗਏ।
ਕਿੱਦਾਂ ਫਿਰ ਘੈਂਟ ਲੱਗੀ? ਉੱਚੀ ਏ? ਕਿੰਨੀ ਕੁ ਉੱਚੀ ਏ? ਬਹੁਤ ਉੱਚੀ ਏ ਨਾ। ਹੋਰ ਆ ਜਾ, ਪਹਿਲਾਂ ਘਰ ਚਲੀਏ, ਫਿਰ ਆਪਾਂ ਚ- ਗੁਰਦੁਆਰੇ ਚੱਲਣਾ।
ਕਿ ਖਿਆਲ ਹੀ ਨਹੀਂ ਗਾ ਵੀ ਹੁਣੇ ਆ ਜਾਣੀ ਏ।
ਸਹੀ ਗੱਲ ਏ। ਆਜੋ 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 ਆਜੋ।
ਖਿਆਲ ਹੀ ਸਤੰਬਰ ਦਾ ਆ।
ਲਓ ਜੀ, ਸੈੱਟ ਸਾਡਾ ਹੋ ਗਿਆ ਹੁਣ ਪੂਰਾ ਘੈਂਟ।
ਵਾਹ, ਭਾਜੀ ਕਿੰਨੀ ਜਗ੍ਹਾ ਸੀ ਪਿੱਛੇ, ਪਹਿਲਾਂ ਚੋਰੀਆਂ ਕਰਨ ਲੱਗੇ ਸੀ ਹਨਾ।
ਵਾਧੂ, ਹਾਂ, ਵਾਧੂ ਜਗ੍ਹਾ ਪਈ ਹੈ। ਗਰਮੀ ਗਰਮੀ।
ਅੰਦਰ ਤਾਂ ਨਹੀਂ ਜਾਣੀ ਨਾ?
ਨਾ ਨਾ, ਇੱਥੋਂ ਨਹੀਂ ਜਾ ਸਕਦੀ, ਗਲੀ ਸੌੜੀ ਹੈ ਨਾ ਥੋੜੀ ਜੀ।
ਨਹੀਂ।
ਚਲੋ ਜੀ। ਜੀ ਕੋਕੋ, ਲਿਟਲ ਕੋਕੋ, ਛੋਟੀ ਜੀ ਕੋਕੋ, ਸਕੋਰਪੀਓ ਵਾਲੀ ਕੋਕੋ। ਹਾਂਜੀ, ਥਾਰੋ ਥਾਰੋ ਥਾਰੀ ਵਾਲੇ ਭਾਜੀ।
ਪਰਸੋਂ ਕਹਿ ਰਹੇ ਸੀ, ਫਿਰ ਆਪਾਂ ਹੋਰ ਹੋਰ ਕਿਹੜੀ ਕਹਿ ਰਹੇ ਸੀ ਗੱਡੀ?
ਫੋਰਚੂਨਰ, ਫੋਰਚੂਨਰ ਇੱਕ ਥਾਰ।
ਆਹੋ।
ਇਹਨੂੰ ਸਕਾਰਪੀਓ ਨਹੀਂ ਪਸੰਦ। ਨਹੀਂ ਪਸੰਦ ਤੈਨੂੰ? ਹੁਣ ਤਾਂ ਪਸੰਦ ਆਣੀ ਏ, ਹੁਣ ਤਾਂ ਆਪਸ਼ਨ ਹੀ ਨਹੀਂ।
ਕਹਿਣਾ ਕਹਿਣਾ ਕੀ ਹੈ, ਮੈਂ ਤਾਂ ਫੋਨ ਕਰੀ ਬੈਲ ਵੀ ਜਾ ਰਹੀ ਉਹਨਾਂ ਕੋਲ ਠੀਕ ਆ।
ਖੇਤ ਵਾਰ ਹੈ, ਮੈਂ ਦੇਖਿਆ ਸੀ। ਮੈਂ ਪਤਾ ਕੀ ਕੀਤਾ, ਮੈਂ ਵੀਰਾ ਟਰੈਕਟਰ ਚਲਾ ਰਿਹਾ ਸੀ, ਮੈਂ ਨਾ ਮੈਂ ਕਿਹਾ ਕਿਤੇ ਮੂੰਹ ਪਰ ਘੁਮਾ ਲੈ। ਮੈਂ ਕਿਹਾ ਵੀਰੇ ਨੂੰ ਵੈਸੇ ਪਤਾ ਨਹੀਂ ਲੱਗਣਾ।
ਹਮ।
ਹਾਂ, ਇੱਕ ਇੱਕ ਹੁੰਦਾ ਨਾ ਮਾਈਂਡ ਸੈਟਅਪ ਹੁੰਦਾ ਵੀ ਕਾਲੇ ਰੰਗ ਦੀ ਕਿਹੜਾ ਸਾਡੀ ਹੋਣੀ।
ਹਾਂ, ਨਹੀਂ, ਉਹ ਹੈ ਹੀ ਨਹੀਂ ਸੀ ਸਾਨੂੰ ਤਾਂ ਐਵੇਂ ਉਦੋਂ ਆਣੀ।
ਹਾਂ, ਸਾਨੂੰ ਵੀ ਨਹੀਂ, ਸਾਨੂੰ ਤਾਂ ਭਾਬੀ ਖੁਸ਼ੀ ਬੜੀ ਚੜ ਗਈ ਜਦੋਂ ਉਹਨਾਂ ਨੇ ਦੱਸਿਆ ਵੀ ਗੱਡੀ ਲੈਣੀ। ਮੈਂ ਕਿਹਾ ਦੇ ਦਿਓ ਯਾਰ, ਮਜ਼ਾਕ ਤਾਂ ਨਹੀਂ ਕਰ ਰਹੇ? ਕਹਿੰਦੇ ਨਾ ਨਾ।
ਚਾਚੀ ਤੂੰ।
ਤੈਨੂੰ ਮੁਬਾਰਕਾਂ, ਤੈਨੂੰ ਕਦੋਂ ਦੇ ਫੋਨ ਕਰੀ ਆ, ਤੂੰ ਟਰੈਕਟਰ ਨਾਲ ਕਿਉਂ ਬਾਹਰ ਆ ਸੀ, ਮੈਂ ਤੈਨੂੰ ਦੇਖ ਲਿਆ ਸੀ ਉਦੋਂ। ਮੈਂ ਚੋਰੇ ਮੂੰਹ ਪਰਾਂ ਕਰਕੇ ਲੰਘ ਆਇਆ ਸੀ।
ਮੈਂ ਧਿਆਨ ਵੀ ਨਹੀਂ ਦੇਣਾ ਸੀਗਾ।
ਹਾਂ, ਸਹੀ ਗੱਲ, ਸਹੀ ਗੱਲ ਹੈ, ਸਹੀ ਹੈ।
ਬੇਸ਼ੱਕ ਤੂੰ ਵਿੱਚ ਵੀ ਕਿਹੜਾ ਦਿਖਣਾ ਸੀਗਾ।
ਪਾਣੀ ਲਿਆ ਦੋ ਬੇਟਾ ਪਹਿਲਾਂ।
ਹਾਂ, ਗਈ ਗਈ, ਪਰਮ ਗਈ ਲੈ ਕੇ ਆ।
ਵਾਹ ਆ ਗਰਮੀ।
ਹੋਰ ਬਹੁਤ ਹੋਈ ਸੀ।
ਲਓ ਜੀ, ਚਲੋ ਚਲੀਏ ਜੀ ਸਾਰੇ ਪਰਿਵਾਰ ਦੇ ਨਾਲ ਹਮ ਹਮਾਂਦੇ ਨਵੀਂ ਗੱਡੀ ਦੇ ਵਿੱਚ ਗੁਰਦੁਆਰਾ ਸਾਹਿਬ।
ਇਹ ਖਾਣੇ ਇਹਦੇ ਨੱਕ ਥੱਲੇ ਆਉਂਦਾ,
ਇਹ ਆਵਾਜ਼ ਨਹੀਂ ਕਰਦੀ
ਹੈ
ਇਹ ਨੱਕ ਤੇ ਬੜੀ ਛੋਟੀ।
ਖੋਲਣ ਦੀ ਆਵਾਜ਼ ਨਹੀਂ।
ਨਾ ਯਾਰ, ਕਰਾਉਣਾ ਪੈਣਾ ਇਹਦਾ ਸਿਸਟਮ ਮੈਨੂੰ ਲੱਗਦਾ ਹੈ ਹਨਾ ਕਿਰਨ?
ਥੱਲੇ ਵਾਲੇ ਤਾਂ ਕੀੜੀ ਲੱਗਦੇ ਨੇ।
ਹਾਂ ਬਾਬੀ, ਕਿੱਦਾਂ
ਬਹੁਤ ਵਧੀਆ।
ਯਾਰ ਨਜ਼ਾਰੇ?
ਹੋਰ ਕੀ, ਹਮ ਸੁਪਨਾ ਪੂਰਾ ਹੋ ਗਿਆ ਉੱਚੀ ਗੱਡੀ ਦਾ।
ਸਹੀ ਸਹੀ ਗੱਲ ਏ, ਸੁਪਨਾ ਤਾਂ ਪੂਰਾ ਹੋਇਆ, ਦੇਖ ਲੈ ਉੱਚੀ ਗੱਡੀ ਦਾ ਨਾ।
ਹਾਂ,
ਛੋਟੀ ਛੋਟੀ ਗੱਡੀਆਂ ਚਲਾਈਆਂ ਨੇ ਹੁਣ ਤੱਕ ਆਪਾਂ।
ਨਾ, ਪਹਿਲਾਂ ਇਨੋਵਾ ਤਾਂ ਵੀ ਸੀਗੀ।
ਨਾ ਉਹ ਉਹ ਐਸਯੂਵੀ ਨਹੀਂ ਸੀ ਯਾਰ, ਕੰਫਰਟ ਗੱਡੀ ਸੀ ਉਹ। ਮੈਂ ਉਦੋਂ ਹੀ ਕਹਿ ਲੱਗਿਆ ਇਨੋਵਾ ਹੁੰਦੀ ਸੀ ਪਹਿਲਾਂ, ਪਰ ਉਹ ਉਹਦੇ ਨਾਲੋਂ ਵੀ ਉੱਚੀ ਇਹ।
ਪ੍ਰੋਪਰ
ਉਹ ਉਹ ਗੱਡੀ ਅਲੱਗ ਕੈਟਾਗਰੀ ਦੀ ਹੈ। ਉਹ ਬੇਸਿਕਲੀ ਕਹਿ ਸਕਦੇ ਆ ਆਪਾਂ ਆਫੀਸਰ ਕਲਾਸ ਗੱਡੀ ਹੈ, ਹੈਨਾ? ਇਹ ਹੈਗੀ ਪ੍ਰੋਪਰ ਰਫ ਟਫ ਜੀ ਯੂਜ਼ ਲਈ। ਘੈਂਟ ਚੱਲ ਰਹੀ ਹੈ।
ਹੂੰ ਹੁਣ ਤਾਂ ਆਰਾਮ ਦੋ ਦਿਨ ਦਾ ਪੰਜਾਬ ਚ ਦੇਖੀ, ਹੁਣ ਤਾਂ ਆਰਾਮ ਨਾਲ ਚਲਾ।
ਸਹੀ ਗੱਲ ਹੈ, ਤਾਂ ਮੇਰਾ ਬੜਾ ਡਰ ਜਿਹਾ ਲੱਗਦਾ, ਭਜਾਣ ਭਜਾਉਣ ਨੂੰ ਮਨ ਨਹੀਂ ਕਰਦਾ। ਬੜੇ ਆਰਾਮ ਨਾਲ ਆਇਆ ਸੀ ਅੱਸੀ ਦੀ ਸਪੀਡ ਤੇ ਬਸ, ਮੈਂ ਕਿਹਾ ਨਹੀਂ, ਇਸ ਤੋਂ ਉੱਪਰ ਨਹੀਂ ਜਾਣਾ।
ਆਰਾਮ ਨਾਲ, ਪਹਿਲਾਂ ਤਾਂ ਨਵੀਂ ਹੈ ਨਾ, ਤਾਂ ਕਰਕੇ।
ਹਾਂ, ਬਾਅਦ 'ਚ ਜਦੋਂ ਐਨ ਹੱਥੇ ਚੜ੍ਹ ਗਈ ਨਾ, ਫਿਰ ਬੰਦਾ ਭਜਾ ਭਜੂ ਲੈਂਦਾ ਹੁੰਦਾ ਹੈ। ਲੋ ਜੀ, ਗੁਰੂ ਘਰ ਸਾਹਿਬ ਆ ਗਏ, ਗੁਰਦੁਆਰਾ ਬਹਾਦਰਗੜ੍ਹ। ਪੈਰ ਸੜ ਗਏ ਭਾਬੀ।
ਤੁਸੀਂ ਲਵਾਏ ਨੇ ਆਪਾਂ।
ਓ ਹੋ ਹੋ ਹੋ, ਵਾਕਈ ਬੁਰਾ ਹਾਲ ਹੋ ਗਿਆ ਯਾਰ, ਸੜ ਗਏ ਸੜ ਗਏ।
ਅੱਜ ਠੰਡੀ ਨਹੀਂ ਜ਼ਿਆਦਾ। ਓਏ।
ਜਲਦੀ ਜਲਦੀ ਬੋਰੀ ਤੇ ਚੜ ਜਾਓ। ਓਏ ਹੋਏ ਹੋਏ ਹੋਏ, ਭਾਬੀ ਦੇ ਪੈਰ ਸੜ ਗਏ ਓਏ, ਬਚ ਗਈ ਬਚ ਗਈ। ਮਾਈ ਗੋਡ, ਵਾਹਿਗੁਰੂ।
ਘਰ ਦੇਖ ਰਹੇ ਨੇ।
ਐ ਸੜਕਾਂ ਦੇਖ ਰਹੀਆਂ ਨੇ, ਘਰ ਦੇਖਣੇ ਨੇ। ਮੁੰਡਾ ਸਨਰੂਫ ਖੋਲ ਕੇ ਬਹਿ ਗਿਆ ਓਏ ਗੱਡੀ ਦੀ। ਇਹ ਠੀਕ, ਪਰ ਤੇਰਾ ਮੂੰਹ ਤਾਂ ਦਿਖਦਾ, ਪਰ ਦੇਖਣ ਦੇਖ ਤੈਨੂੰ ਰਿਹਾ, ਅੱਖਾਂ ਤੇਰੀਆਂ ਉੱਪਰ ਨੇ, ਇਹ ਠੀਕ ਹੈ। ਲੈ ਲੈ, ਵਧੀਆ ਨਾ। ਓ ਕੀ ਹੋ, ਗਰਮ ਵਾ,
ਗਰਮ ਵਾ। ਉਹ ਮਜ਼ਾ ਬੜਾ ਆ ਰਿਹਾ ਪਰ।
ਗਰਮ ਵਾ ਨਾ। ਠੀਕ ਹੈ ਫਿਰ, ਐਵੇਂ ਨਿਕਲ ਰਿਹਾ ਹੁਣ ਟੁੰਡ ਜੀ ਕੱਢ ਕੇ
ਦੁਪਹਿਰ ਵੇਲੇ ਕੋਈ ਨਹੀਂ ਬਾਹਰ ਨਿਕਲ ਰਿਹਾ, ਬਹਿ ਜਾਂਦੇ ਫਿਰ।
ਬਹਿ ਜਾ ਥੱਲੇ। ਮੋਹਾਲੀ ਤੋਂ ਇੱਧਰ ਖੜੀਏ, ਉਹ ਦੇਖੋ।
ਇਹ ਕਾਲੀ
ਹਾਂਜੀ, ਲਓ ਮੈਂ ਆਪਣੇ ਨਾਨਾ ਜੀ ਵਾਸਤੇ ਲਿਆਇਆ, ਨਾਨਾ ਜੀ ਵਾਸਤੇ ਨੂੰ ਦਿਖਾਣ ਗੱਡੀ। ਪਿੰਡ ਤੋਂ ਆ ਕੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਬੜਾ ਜ਼ਰੂਰੀ ਹੈ।
ਇਹ ਜਿਹੜੇ ਕੋਈ ਕੋਈ ਸੋਚਦਾ ਹੈ, ਇਹ ਕੋਈ ਕੋਈ ਸੋਚਦਾ ਹੈ।
ਹੈਂ? ਨਹੀਂ, ਕੋਈ ਸੋਚੇ ਨਾ ਸੋਚੇ, ਪਰ ਆਪਾਂ ਤਾਂ ਸੋਚਾਂਗੇ। ਖੋਲੋ,
ਬਹੁਤ ਸੋਹਣੀ,
ਸੋਹਣੀ ਗੱਡੀ।
ਬਹੁਤ
ਬੈਠੋ।
ਬਹੁਤ। ਉਹ ਬੈਠ ਕੇ ਠੀਕ ਹੈ, ਕੋਈ ਗੱਲ ਨਹੀਂ।
ਨਾ ਨਾ ਬੈਠੋ ਕਿ ਨਾ ਨਾ, ਉਹ ਕਿਉਂ?
ਨਾ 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 ਨਾ, ਉਹ ਨਾ ਬੈਠ, ਫਿਰ ਕਿਤੇ ਬੈਠ ਮੌਕਾ।
ਨਾ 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 ਬੈਠੋ।
ਨਹੀਂ ਨਹੀਂ ਨਹੀਂ, ਹੁਣ ਨਹੀਂ, ਫਿਰ ਕਿਤੇ ਮੌਕਾ। ਇਹ ਆਪਣੀ ਮਾਫਲਾਤ ਹੈ, ਇਹੀ ਬਹੁਤ ਹੈ।
ਠੀਕ ਹੈ, ਗੱਡੀ ਸੋਹਣੀ ਉੱਚੀ।
ਉੱਚੀ ਗੱਡੀ ਬੜੀ ਸੋਹਣੀ, ਕਾਫੀ ਬੰਦੇ ਬੈਠ ਸਕਦੇ ਉੱਤੋਂ, ਪਰ ਹੋਰ ਵੀ ਚਾਹੀਦਾ।
ਹੂੰ ਹਾਂ, ਸੱਤ ਬੰਦੇ ਬਹਿ ਜਾਂਦੇ ਨੇ।
ਬਹੁਤ ਸੋਹਣੀ, ਲੱਖ ਲੱਖ ਵਧਾਈਆਂ ਤੁਹਾਨੂੰ।
ਠੀਕ ਹੈ, ਤੁਹਾਨੂੰ ਵਧਾਈ ਹੋਵੇ।
ਨੰਬਰ ਪੰਦਰਾਂ ਦੀ ਹੈ।
ਨਹੀਂ, ਪੱਕਾ ਹੀ ਹੈ। ਉਹ ਅੱਜ ਕੱਲ੍ਹ ਨੰਬਰ ਪਹਿਲਾਂ ਹੀ ਦੇ ਦਿੰਦੇ ਨੇ।
ਅੱਛਾ, ਇਹ
ਇੱਕ ਆਰ ਸੀ ਅਗਲੇ ਦੇ ਮਤਲਬ ਮਹੀਨੇ ਕੁ ਤੱਕ ਬਣ ਕੇ ਆਉਂਦੀ ਹੈ, ਪਹਿਲਾਂ ਨੰਬਰ ਔਨ the spot ਮਿਲ ਜਾਂਦਾ।
ਇਹ ਇਹ ਅਥਾਰਟੀ ਹੁੰਦੀ ਗੱਡੀ ਦੇਣ ਵਾਲੇ ਨੂੰ
ਹਾਂ, ਉਹ ਆਰ ਟੀ ਓ ਤੋਂ ਲੈ ਲੈਂਦੇ ਨੇ ਨਾ।
ਪਹਿਲੇ।
ਹੋਰ
ਲਓ ਜੀ, ਸਾਡੇ ਨਾਨਾ ਜੀ।
ਲੋ ਨਾਨਾ ਜੀ,
ਹੂੰ।
ਲਓ ਮਾਮੀ, ਇਹ ਨਹੀਂ ਖਾਂਦੀ ਉਹ
ਖਾਓ, ਨਾਨਾ ਜੀ ਦਾ ਮੂੰਹ ਮਿੱਠਾ, ਸਾਡੇ ਬਜ਼ੁਰਗ ਵੱਡੇ ਹੈ।
ਨਾ। ਬਿਲਕੁਲ, ਬਜ਼ੁਰਗਾਂ ਦੇ ਆਸ਼ੀਰਵਾਦ ਤੋਂ ਬਗੈਰ ਕੁਛ ਨਹੀਂ।
ਹੂੰ, ਐਂ ਤੇ ਮੈਂ ਵੀ ਨਹੀਂ ਮੈਂ ਖਾਣਾ।
ਦਾਦਾ ਮੇਰਾ, ਨਾ ਨਾ ਮੰਮੀ, ਨਹੀਂ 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 ਨਾ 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 ਜਮਾ।
ਨਹੀਂ, ਮਿੱਠਾ ਨਹੀਂ, ਮਿੱਠਾ ਨਹੀਂ ਦੇਣਾ ਇਹਨੂੰ। ਉਹੀ ਹੈ ਨਾ, ਬਜ਼ੁਰਗਾਂ ਤੇ ਆਸ਼ੀਰਵਾਦ ਨਾਲ ਹੀ।
ਗੱਡੀ ਚਾਚੀ
ਸੋਹਣੀ ਲੱਗੀ।
ਹੋਰ ਬਾਕੀ ਮੈਂ ਅੱਗੇ।
ਹੂੰ।
ਠੀਕ ਠੀਕ ਡੇਢੋ ਵਰਗੀ ਹੈ।
ਹਾਂ, ਉੱਚੀ ਬਹੁਤ ਹੈ, ਐਵੇਂ ਲੱਗਦਾ ਬੱਸ 'ਚ ਬੈਠੇ ਉੱਪਰ ਬੈਠੇ ਹਾਂ।
ਉਹ ਗੱਲ ਵੀ ਜਹਾਜ਼ ਵਰਗੀ ਹੈ ਗੱਲ।
ਹੂੰ।
ਹੋਰ ਉਹ ਪੈਂਦਾ ਪੂਰਾ।
ਮਾਮੇ ਜੀ।
ਮੇਰਾ।
<laughs>